ਤਪਾ ਮੰਡੀ ਤੋਂ ਕਪਾਲ ਮੋਚਨ ਬੱਸ ਯਾਤਰਾ ਬਾਬਾ ਮਠ ਤੋਂ ਰਵਾਨਾ ਹੋ ਰਹੀ ਹੈ। ਬਾਬਾ ਸੁਖਾਨੰਦ ਜੀ ਮਿਹਰ ਭਰੇ ਹੱਥ ਰੱਖਣ। ਤਪਾ ਤੋਂ ਕਪਾਲ ਮੋਚਨ ਪਹਿਲੀ ਯਾਤਰਾ ਤਪਾ ਤੋਂ ਰਵਾਨਾ ਹੋਈ। ਹੁਣ ਮਸਤੂਆਣਾ ਸਾਹਿਬ ਵਿਖੇ ਸੰਗਤਾਂ ਦੇਗ ਕਰਾਉਣ ਜਾ ਰਹੀਆਂ ਨੇ। ਇਹ ਮਸਤੂਆਣਾ ਸਾਹਿਬ ਦਾ ਮੁੱਖ ਗੇਟ ਹੈ। ਤੁਹਾਨੂੰ ਬੱਸ ਦੇ ਵਿੱਚ ਵੀ ਦਿਖਾਵਾਂਗੇ ਯਾਤਰੀ। ਯਾਤਰੀਆਂ ਵੱਲੋਂ ਗੁਰਦੁਆਰਾ ਮਸਤੂਆਣਾ ਵਿਖੇ ਦੇਗ ਕਰਾਉਣ ਤੋਂ ਬਾਅਦ ਆਪਦੀ ਬੱਸ ਵੱਲ ਆਉਂਦੇ ਹੋਏ ਹੁਣ ਅਸੀਂ ਮਸਤੂਆਣਾ ਸਾਹਿਬ ਤੋਂ ਰਵਾਨਾ ਹੋਵਾਂਗੇ। ਤਪਾ ਤੋਂ ਹਰਿਆਣਾ ਦੇ ਜਮੁਨਾ ਨਗਰ ਸ਼ਹਿਰ ਦੇ ਜਗਾਧਰੀ ਤੋਂ 70 ਕਿਲੋਮੀਟਰ ਦੂਰ ਕਪਾਲ ਮੋਚਨ ਯਾਤਰਾ ਤਪਾ ਤੋਂ ਸ਼ੁਰੂ ਹੋ ਕੇ ਕਪਾਲ ਮੋਚਨ ਜਾਏਗੀ। ਬੱਸ ਦੇ ਵਿੱਚ ਯਾਤਰੀ ਮਨੋਰੰਜਨ ਕਰਦੇ ਹੋਏ ਅਤੇ ਪ੍ਰਭੂ ਦਾ ਨਾਮ ਲੈਂਦੇ ਹੋਏ। ਹਾਂਜੀ ਗੋਸ਼ਾ ਜੀ, ਕਰੀਏ ਸਟਾਰਟ ਜੀ? ਚਲੋ ਜੀ, ਕਰੋ ਜੀ।
ਸਾਚੇ ਦਰਬਾਰ ਕੀ ਜੈ। ਪਹਿਲਾ ਮਨਾਓ ਗਣਪਤ ਜੀ ਆਨੰਦ ਹੋਵੇ। ਪਹਿਲਾ ਮਨਾਓ ਗਣਪਤ ਜੀ ਆਨੰਦ ਹੋਵੇ। ਰਾਮ ਵੀ ਆਏ, ਲਕਸ਼ਮਣ ਵੀ ਆਏ, ਰਾਮ ਵੀ ਆਏ, ਲਕਸ਼ਮਣ ਵੀ ਆਏ। ਨਾਲ ਆਈ ਸੀਤਾ ਮਾਤਾ ਜੀ ਆਨੰਦ ਹੋਵੇ, ਨਾਲ ਆਈ ਸੀਤਾ ਮਾਤਾ ਜੀ ਆਨੰਦ ਹੋਵੇ।
ਪਿੱਛੇ ਕੇ ਬੈਠਾ।
ਪਹਿਲਾ ਮਨਾਓ ਗਣਪਤ ਜੀ ਆਨੰਦ।
ਬੋਲੋ ਸਾਰੇ ਯਾਰ।
ਮਨਾਓ ਗਣਪਤ ਜੀ ਆਨੰਦ ਹੋਵੇ।
ਹਾਂ, ਪਹਿਲਾਂ ਉਹ ਤਾਂ ਤੁਰ ਕੇ ਬਣਾ। ਬੋਲਦੇ ਨਹੀਂ ਕੋਈ ਯਾਰ।
ਮੂਹਰੇ।
ਰਾਮ ਜੀ ਆਉਣਗੇ, ਮੈਨੂੰ ਕੀ ਪਤਾ ਸੀ ਮੇਰੇ ਰਾਮ ਜੀ ਆਉਣਗੇ। ਰਾਮ ਜੀ ਵੀ ਆਉਣਗੇ, ਨਾਲ ਸੀਤਾ ਮਾਂ ਨੂੰ ਲਿਆਉਣਗੇ। ਰਾਮ ਜੀ ਵੀ ਆਉਣਗੇ, ਨਾਲ ਸੀਤਾ ਮਾਂ ਨੂੰ ਲਿਆਉਣਗੇ। ਨੀ ਮੈਂ ਖੱਟੇ ਮਿੱਠੇ ਬੇਰ ਮੰਗਾ ਕੇ ਰੱਖਦੀ, ਬੂਟਾ ਤੁਲਸੀ ਦਾ, ਬੂਟਾ ਤੁਲਸੀ ਦਾ ਵਿਹੜੇ ਵਿੱਚ ਲਾ ਕੇ ਰੱਖਦੀ, ਬੂਟਾ ਤੁਲਸੀ ਦਾ।
ਚੱਲ ਖੜਾ ਹੋ ਜਾਣਾ।
ਮੈਨੂੰ ਕੀ ਪਤਾ ਸੀ ਮੇਰੇ ਸ਼ੰਕਰ ਜੀ ਵੀ ਆਉਣਗੇ, ਮੈਨੂੰ ਕੀ ਪਤਾ ਸੀ ਮੇਰੇ ਸ਼ੰਕਰ ਜੀ ਵੀ ਆਉਣਗੇ। ਸ਼ੰਕਰ ਜੀ ਵੀ ਆਉਣਗੇ, ਨਾਲ ਗੌਰਾ ਮਾਂ ਨੂੰ ਲਿਆਉਣਗੇ। ਸ਼ੰਕਰ ਜੀ ਵੀ ਆਉਣਗੇ, ਨਾਲ ਗੌਰਾ ਮਾਂ ਨੂੰ ਲਿਆਉਣਗੇ।
ਆਹਲੂਵਾਲੀਆ ਬੱਸ ਦੇ ਚਾਲਕ, ਕੀ ਨਾਮ ਹੈ ਤੁਹਾਡਾ? ਰਣਜੀਤ ਸਿੰਘ ਜੀ। ਇਹਨਾਂ ਕਹਿੰਦੇ ਵੀ ਅਸੀਂ ਬਹੁਤ ਗੇੜੇ ਲਾਤੇ ਕਪਾਲ ਮੋਚਨ ਦੇ। ਅੱਜ ਵੀ ਤਪਾ ਤੋਂ ਕਪਾਲ ਮੋਚਨ ਲਈ ਯਾਤਰੀਆਂ ਦੀ ਬੱਸ ਜਾ ਰਹੀ ਹੈ। ਬਹੁਤ ਹੀ ਵਧੀਆ ਪਾਇਲਟ ਨੇ ਇਹ। ਬਾਕੀ ਤੁਹਾਡੀ ਇਹਨਾਂ ਨਾਲ ਗੱਲ ਵੀ ਕਰਵਾਉਂਦੇ ਆ। ਹੋਰ ਬਾਈ ਜੀ, ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ।
ਕਿੰਨਵਾਂ ਗੇੜਾ ਤੁਹਾਡਾ?
ਆਪਾਂ ਨੇ ਆ ਮੇਲੇ ਚ ਲਾਤੇ ਚੌਥਾ ਗੇੜਾ ਆਹੀ ਮੇਲੇ।
ਚੌਥਾ ਗੇੜਾ ਹੈ। ਕਿੰਨੇ ਕਿਲੋਮੀਟਰ ਹੈ ਜੀ?
ਕਿਲੋਮੀਟਰ ਪੈ ਜਾਂਦਾ ਜੀ, ਜੇ ਜੀਰਕਪੁਰ ਹੋ ਕੇ ਜਾਂਦੇ ਆਪਾਂ ਨੂੰ 400 ਕਿਲੋਮੀਟਰ।
400 ਕਿਲੋਮੀਟਰ।
ਹਾਂ ਜੀ।
ਕੋਈ ਉੱਥੇ ਮੇਲੇ 'ਚ ਦਿੱਕਤ ਤਾਂ ਨਹੀਂ ਕੋਈ?
ਕੋਈ ਦਿੱਕਤ ਨਹੀਂ ਹੈ ਜੀ, ਬਹੁਤ ਵਧੀਆ ਪ੍ਰੋਗਰਾਮ ਹੈ ਜੀ।
ਬਹੁਤ ਵਧੀਆ ਪ੍ਰੋਗਰਾਮ ਹੈ। ਠੀਕ ਹੈ ਜੀ।